ਸਾਧ ਕੈ ਸੰਗ ਸਭ ਕੁਲ ਉਧਾਰੈ। ਆਪ ਤੇ ਤਰਦਾ ਹੀ ਹੈ, ਕੁਲਾਂ ਨੂੰ ਵੀ ਤਾਰ ਲੈਂਦਾ ਹੈ। ਇਹ ਕੁਝ ਕੁ ਮੈਂ ਇੱਥੇ ਗੱਲ ਕੁ ਸਮਝਾਣੀ ਚਾਹੁੰਦਾ ਆਪ ਜੀ ਨੂੰ, ਜਿੰਨੀ ਕੁ ਗੁਰੂ ਸਾਹਿਬ ਨੇ ਸੁਮੱਤ ਬਖਸ਼ਿਸ਼ ਕੀਤੀ ਹੈ। ਆਪਾਂ ਕਈ ਵਾਰ ਦੂਜੇ ਪਾਸੇ ਨੂੰ ਲੈ ਜਾਂਦੇ ਹਾਂ ਜੀ, ਧਿਆਨ ਦੇਣ ਦੀ ਲੋੜ ਹੈ। ਜੇ ਆਪਾਂ ਵਾਰੀ ਵੀ ਵੇਖੀਏ, ਜੇ ਕੁਲਾਂ ਦੀ ਗਿਣਤੀ ਵੀ ਕਰੀਏ, ਸੱਤ ਸਹੁਰਿਆਂ ਦੀਆਂ, ਸੱਤ ਪੇਕਿਆਂ ਦੀਆਂ, ਸੱਤ ਦਾਦਕਿਆਂ ਦੀਆਂ ਤੇ ਪਲੱਸ ਇੱਕੀ, ਪ੍ਰਹਿਲਾਦ ਜਨ ਕੇ ਇੱਕੀ ਕੁਲ ਉਧਾਰੇ। ਪਰ ਨਹੀਂ ਭਾਈ, ਇਹ ਤੇ ਸਮਝਾਉਣ ਦਾ ਤਰੀਕਾ ਹੈ ਗੁਰੂ ਸਾਹਿਬ ਦਾ। ਜਿਸ ਘਰ ਵਿੱਚ ਗੁਰੂ ਨਾਨਕ ਦੀ ਸਿੱਖਿਆ ਆ ਗਈ, ਉਹ ਸਭ ਤਰਨਗੇ, ਉਹ ਸਾਰੇ ਤਰ ਜਾਣਗੇ ਤੇ ਹੋਰਾਂ ਨੂੰ ਵੀ ਤਾਰ ਲੈਂਦੇ ਨੇ ਜੀ। ਸਾਧ ਕੈ ਸੰਗ ਸਭ ਕੁਲ ਉਧਾਰੈ, ਭਾਵ ਗੁਰਮੁਖ ਹਰ ਪ੍ਰਾਣੀ ਮਾਤਰ ਦਾ ਭਲਾ ਕਰਦੇ ਨੇ, ਉਧਾਰਦਾ ਹੈ, ਭਲਾ ਹੀ ਕਰਦੇ ਨੇ। ਗੁਰਬਾਣੀ 'ਚ ਲਿਖਿਆ, ਗੁਰਮੁਖ ਕੋਟ ਉਧਾਰਦਾ ਭਾਈ ਦੇ ਨਾਵੈ ਏਕ ਕਣੀ। ਗੁਰਮੁਖ ਸੱਚੇ ਖਜ਼ਾਨੇ ਵਿੱਚੋਂ ਸੱਚਾ ਭੋਜਨ ਛਕ ਕੇ ਨਾਮ ਦੀ ਇੱਕ ਕਣੀ ਜਿਹਨੂੰ ਵੀ ਦਿੰਦਾ ਹੈ ਨਾ, ਜਿਹਨੂੰ ਸਮਝਾਉਂਦਾ ਹੈ, ਜਨਮ ਮਰਨ ਤੋਂ ਬਚਾ ਦਿੰਦਾ ਹੈ। ਪਰ ਕੋਈ ਰਜਿਸਟਰ ਨਹੀਂ ਲਾਇਆ ਹੁੰਦਾ, ਇੰਨਿਆਂ ਨੂੰ ਮੈਂ ਸਮਝਾਤਾ, ਇੰਨਿਆਂ ਨੂੰ ਅੰਮ੍ਰਿਤ ਛਕਾਤਾ, ਇਹ ਗੱਲਾਂ ਵਿੱਚ ਨਹੀਂ ਉਹ ਪੈਂਦੇ। ਸਾਧ ਸੰਗ ਮੀਤ ਕੁਟੰਬ ਨਿਸਤਾਰੈ। ਮੀਤ ਮਿੱਤਰ ਹੁੰਦਾ ਜੀ, ਕੁਟੰਬ ਪਰਿਵਾਰ, ਨਿਸਤਾਰੈ, ਉਹ ਗੁਰਮੁਖ ਸਭ ਦਾ ਭਲਾ ਕਰਦਾ ਹੈ। ਸਾਧ ਕੈ ਸੰਗ ਸੋ ਧਨ ਪਾਵੈ। ਗੁਰਮੁਖਾਂ ਦੀ ਸੰਗਤ ਕਰਕੇ ਹੀ ਨਾਮ ਰੂਪੀ ਧਨ ਹੈ ਜਿਹੜਾ ਮਿਲਦਾ ਹੈ, ਗੁਰੂ ਦੀ ਸੰਗਤ ਕਰਕੇ ਇਹ ਸੱਚਾ ਖਜ਼ਾਨਾ ਮਿਲਦਾ ਹੈ ਜੀ। ਜਿਸ ਧਨ ਤੇ ਸਭ ਕੋ ਵਰਸਾਵੈ, ਇੱਕ ਨੂੰ ਨਹੀਂ ਸਭ ਕੋ ਵਰਸਾਵੈ। ਪੈਸਾ ਵੇਖੋ ਤੁਸੀਂ ਮੁੱਕ ਜਾਂਦਾ ਹੈ, ਖਤਮ ਹੋ ਜਾਂਦਾ ਹੈ, ਪਰ ਇਹ ਕਦੇ ਮੁੱਕਦਾ ਨਹੀਂ। ਉਹਦੇ ਅੰਦਰ ਉਹ ਖਜ਼ਾਨਾ ਧਨ ਆ ਜਾਂਦਾ ਹੈ ਜਿਸ ਧਨ ਨਾਲ ਉਹ ਸਭ ਦੁਨੀਆ ਨੂੰ ਹਰਿਆ ਭਰਿਆ ਕਰਦਾ ਹੈ ਜੀ। ਫਿਰ ਅਸੀਂ ਹਾਂ ਉਹ ਗੱਲ ਹੋ ਗਈ, ਇਦਾਂ ਹੋ ਗਿਆ, ਇਦਾਂ ਹੋ ਗਿਆ, ਅਸੀਂ ਅਸੀਂ ਉਹ ਕਨਸੈਂਟਰੇਟ ਖੋ ਦਿੰਦੇ ਹਾਂ ਆਪਣਾ। ਪਰ ਜਿਹੜਾ ਉਹਦਾ ਕੋਰਾ ਹੈ ਭਾਈ ਬੜਾ ਜ਼ਬਰਦਸਤ ਹੁੰਦਾ ਹੈ। ਸਾਧ ਸੰਗ ਧਰਮ ਰਾਏ ਕਰੇ ਸੇਵਾ। ਜਿਹੜਾ ਸਭ ਦੇ ਲੇਖਾਂ ਦਾ ਹਿਸਾਬ ਲੈਂਦਾ ਹੈ ਨਾ, ਸਾਧ ਸੰਗ ਧਰਮ ਰਾਏ ਕਰੇ ਸੇਵਾ। ਧਰਮਰਾਜ ਤੇ ਹੱਥ ਜੋੜ ਕੇ ਖੜਾ ਉਹਨਾਂ ਅੱਗੇ, ਗੁਰਮੁਖਾਂ ਦਾ ਹੁਕਮ ਮੰਨਣ ਲਈ ਨਾ ਉਹਨਾਂ ਅੱਗੇ ਹੱਥ ਜੋੜ ਕੇ ਖੜਾ ਹੁੰਦਾ ਹੈ। ਸਾਰੀ ਦੁਨੀਆ ਉਹ ਤੋਂ ਡਰਦੀ ਹੈ, ਸਭ ਡਰਦੇ ਨੇ, ਉਹ ਗੁਰਮੁਖਾਂ ਦੀ ਆਪ ਸੇਵਾ ਕਰਦਾ ਹੈ। ਦੂਜੈ ਭਾਏ ਦੁਸ਼ਟ ਆਤਮਾ ਉਹ ਤੇਰੀ ਸਰਕਾਰ।
ਉਹ ਧਰਮਰਾਜ ਦੀ ਸਰਕਾਰ ਹੈ, ਜਿਹੜੀਆਂ ਦੁਸ਼ਟ ਆਤਮਾਵਾਂ ਨੇ, ਭੈੜੀ ਸੋਚ ਹੈ। ਪਰ ਜਿਹੜੇ ਸੰਗਤ ਕਰਨ ਵਾਲੇ ਪ੍ਰੇਮੀ ਨੇ, ਸਾਧ ਸੰਗ ਧਰਮ ਰਾਏ ਕਰੇ ਸੇਵਾ, ਭਾਈ ਉਹਨਾਂ ਦੀ ਤਾਂ ਸੇਵਾ ਕਰਦੇ ਨੇ। ਸੇਵਾ ਦੱਸੋ ਜੀ, ਸਾਧ ਕੈ ਸੰਗ ਸੋਭਾ ਸੁਰ ਦੇਵਾ। ਗੁਰੂ ਦਾ ਸੰਗ ਕਰਨ ਵਾਲਿਆਂ ਦੀ ਸ਼ੋਭਾ ਜਿਹੜੀ ਕੀਰਤੀ ਹੈ ਭਾਈ, ਰੱਬ ਵਰਗੀ ਹੋ ਜਾਂਦੀ ਹੈ। ਦੇਵਤਿਆਂ ਵਿੱਚ ਵੀ ਉਹਨਾਂ ਦੀ ਸ਼ੋਭਾ ਹੁੰਦੀ ਹੈ ਜੀ, ਸਾਰੇ ਕਿਤੇ ਉਹਨਾਂ ਦੀ ਸ਼ੋਭਾ ਹੁੰਦੀ ਹੈ। ਸਾਧੂ ਕੈ ਸੰਗ ਪਾਪ ਪਲਾਇਨ, ਪਲਾਇਨ ਹੁੰਦਾ ਪਚ ਜਾਂਦੇ ਨੇ, ਚਲੇ ਜਾਂਦੇ ਨੇ, ਖਤਮ ਹੋ ਜਾਂਦੇ ਨੇ। ਅਸਲ ਮਤਲਬ ਹੈ ਭਾਵ ਉਹ ਭੈੜਾ ਕੰਮ ਨਹੀਂ ਕੋਈ ਕਰਦੇ, ਫਿਰ ਪਾਪ ਭੱਜ ਜਾਂਦੇ ਨੇ, ਪਾਪ ਨਹੀਂ ਉਹਨਾਂ ਦੇ ਲਾਗੇ ਆਉਂਦੇ। ਸਾਧ ਸੰਗ ਅੰਮ੍ਰਿਤ ਗੁਣ ਗਾਇਨ, ਸਾਧ ਸੰਗ ਵਿੱਚ ਹੀ ਅੰਮ੍ਰਿਤ ਗੁਣ ਗਾਇਨ। ਉਹ ਫਿਰ ਬਾਣੀ ਨੂੰ ਗਾਉਂਦਾ ਹੈ, ਕੇਵਲ ਬਾਣੀ ਨੂੰ ਗਾਉਂਦਾ ਹੈ। ਸਾਧ ਕੈ ਸੰਗ ਸਰਬ ਥਾਨ ਗੰਮ, ਗੰਮ ਹੁੰਦਾ ਜੀ ਪਹੁੰਚ, ਸਭ ਗੱਲਾਂ ਦੀ ਸਮਝ ਆ ਜਾਂਦੀ ਹੈ, ਸਭ ਤੱਕ ਪਹੁੰਚ ਹੋ ਜਾਂਦੀ ਹੈ। ਭਾਵ ਦੂਜੇ ਅੰਦਰ ਕੀ ਚੱਲਦਾ ਉਹਦੇ ਲਈ ਛੋਟੀਆਂ ਛੋਟੀਆਂ ਗੱਲਾਂ ਨੇ, ਨਾ ਉਹਨੂੰ ਲੋੜ ਹੈ ਕਿਸੇ ਨੂੰ ਫਰੋਲਣ ਦੀ। ਇਹ ਕਿਰਪਾ ਕੌਣ ਕਰਦੇ ਨੇ? ਸਾਧ ਕੈ ਸੰਗ ਸਰਬ ਥਾਨ ਗੰਮ, ਸਭ ਤੱਕ ਪਹੁੰਚ ਹੋ ਜਾਂਦੀ ਹੈ। ਮੰਨੈ ਸਗਲ ਭਵਨ ਕੀ ਸੁਧ, ਮੰਨੈ ਸਗਲ ਭਵਨ ਕੀ ਸੁਧ। ਮੰਨੈ ਸੁਰਤ ਹੋਵੈ ਮਨ ਬੁੱਧ। ਜੋ ਤੁਸੀਂ ਗਾ ਰਹੇ ਹੋ, ਜੋ ਤੁਸੀਂ ਸੁਣ ਰਹੇ ਹੋ ਭਾਈ, ਜਿਨ੍ਹਾਂ ਦੀ ਇਸ ਨਾਮ ਵਿੱਚ ਹੀ ਲਗਨ ਲੱਗ ਜਾਏ, ਉਹਨਾਂ ਦੀ ਸੁਰਤ ਬੜੀ ਉੱਚੀ ਹੋ ਜਾਂਦੀ ਹੈ, ਉਹਨਾਂ ਦੇ ਮਨ ਵਿੱਚ ਜਾਗਰਤ ਆ ਜਾਂਦੀ ਹੈ, ਉਹ ਸੁੱਤੇ ਨਹੀਂ ਰਹਿੰਦੇ। ਮੰਨੈ ਸਗਲ ਭਵਨ ਕੀ ਸੁਧ, ਮੰਨੈ ਸਗਲ ਭਵਨ ਕੀ ਸੁਧ। ਸਾਰੇ ਭਵਨਾਂ ਦੀ ਸੋਝੀ ਹੋ ਜਾਂਦੀ ਹੈ ਕਿ ਹਰ ਥਾਂ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਹੈ, ਉਹਦੇ ਨਾਲ ਹੀ ਪ੍ਰੇਮ ਪਿਆਰ ਪੈ ਗਿਆ ਤੇ ਉਹਨਾਂ ਦੇ ਅੰਦਰ ਵੀ ਨਿਵਾਸ ਉਹਦਾ ਹੋ ਜਾਂਦਾ ਹੈ, ਉਹਨਾਂ ਦੇ ਹਿਰਦੇ ਵਿੱਚੋਂ ਪ੍ਰਗਟ ਹੋ ਜਾਂਦਾ ਹੈ। ਸਾਧ ਕੈ ਸੰਗ ਸਰਬ ਥਾਨ ਗੰਮ, ਨਾਨਕ ਸਾਧ ਕੈ ਸੰਗ ਸਫਲ ਜਨਮ। ਹੁਣ ਇੱਥੇ ਧਿਆਨ ਮਾਰੋ ਜੀ, ਕਈ ਕਹਿੰਦੇ ਜਨਮ ਹੈ ਇਹ, ਠੀਕ ਹੈ ਜਨਮ ਹੈ, ਗਮ ਦੇ ਨਾਲ ਤੁਕਾਂਤ ਮਿਲਾਉਣ ਲਈ ਜਨਮ ਪੜ੍ਹਨਾ ਹੁੰਦਾ ਹੈ ਜੀ। ਜਿਵੇਂ ਸਾਧ ਕੈ ਸੰਗ ਸਰਬ ਥਾਨ ਗਮ, ਨਾਨਕ ਸਾਧ ਕੈ ਸੰਗ ਸਫਲ ਜਨਮ, ਇਦਾਂ ਪੜ੍ਹਨਾ ਹੈ, ਜਨਮ ਨਹੀਂ ਫਿਰ ਇੱਥੇ ਬੋਲਣਾ। ਸਾਧੂ ਦੀ ਸੰਗਤ ਵਿੱਚ ਰਹਿ ਕੇ ਜਨਮ ਸਿਕਾਰਥ ਹੋ ਜਾਂਦਾ ਹੈ, ਉਹ ਤਰ ਜਾਂਦੇ ਨੇ।